ਤੇ ਬੈਠਾ ਸੀ ਤੇ ਮੈਨੂੰ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਮਹਿਸੂਸ ਹੋਈ। ਮੈਂ ਹੋਟਲ 'ਚ ਗਿਆ, ਵਾਸ਼ਰੂਮ ਗਿਆ ਹੋਟਲ 'ਚ, ਤੇ ਉੱਥੇ ਹੋਟਲ 'ਚ ਜਦ ਨੂੰ ਕੋਈ ਖੜ੍ਹਾ ਨਹੀਂ ਸੀ ਹੈਗਾ ਰਿਸੈਪਸ਼ਨ 'ਤੇ। ਜਦੋਂ ਮੈਂ ਹੋਟਲ ਦੇ ਵਾਸ਼ਰੂਮ 'ਚੋਂ ਬਾਹਰ ਆਇਆ ਵਾਂ, ਉੱਥੇ ਦੋ ਮੁਲਾਜ਼ਮ ਖੜ੍ਹੇ ਸੀ ਜਿਹੜੇ ਆਪਣੇ ਆਪ ਨੂੰ ਮੁਲਾਜ਼ਮ ਕਹਿੰਦੇ। ਇੱਕ ਨੇ ਵਰਦੀ ਪਾਈ ਸੀ ਸਬ ਇੰਸਪੈਕਟਰ ਦੀ ਤੇ ਇੱਕ ਸਿਵਲ ਦੇ ਵਿੱਚ ਸੀ। ਤੇ ਮੈਨੂੰ ਸ਼ੱਕ ਜਿਹਾ ਹੋਇਆ ਤੇ ਮੈਂ ਪੁੱਛਿਆ ਵੀ ਭਾਜੀ, ਤੁਸੀਂ ਕਿਹਨੂੰ ਮਿਲਣਾ? ਕਿਉਂਕਿ ਰਿਸੈਪਸ਼ਨ ਦੇ ਉੱਤੇ ਹੁਣ ਕੋਈ ਨਹੀਂ ਹੈਗਾ ਉਸ ਟਾਈਮ। ਤੇ ਗੱਲਾਂ ਬਾਤਾਂ ਕੀਤੀਆਂ ਇਹਨਾਂ ਨੇ ਮੇਰੇ ਨਾਲ, ਮੈਂ ਵੀ ਕਿਤੇ ਪੁੱਛਿਆ ਇੱਦਾਂ, ਤੇ ਕਹਿੰਦਾ, "ਤੂੰ ਕੌਣ ਹੈ?" ਬਾਰ ਬਾਰ ਉਹਨੂੰ ਪੁੱਛਦਾ ਪਿਆ। ਮੈਂ ਕਿਹਾ, ਮੈਂ ਤਾਂ ਲਾਗੇ ਮੇਰੀ ਸ਼ੋਪ ਆ, ਨਾਲ ਮੈਂ ਰਿਪੋਰਟਰ ਆ, ਪੱਤਰਕਾਰ ਆ। ਤੇ ਬਸ ਇਸੇ ਗੱਲ ਦੇ ਉੱਤੇ ਇਹਨੂੰ ਖਿਝ ਕੀਤੀ ਜਾਵੇ। ਤੇ ਜਿੱਥੋਂ ਮੈਨੂੰ ਸ਼ੱਕ ਪਿਆ ਵੀ ਕੋਈ ਲੇਡੀਜ਼ ਇਹਨਾਂ ਨਾਲ ਆਈਆਂ ਨੇ, ਜਿਹੜੀਆਂ ਵੀਡੀਓ ਦੀ ਫੋਟੋਜ਼ ਆਈ ਆ, ਉਹਦੇ ਵਿੱਚੋਂ ਵੀ ਬਾਹਰ ਨਿਕਲਦੀਆਂ ਦਿਖਾਈ ਦਿੱਤੀਆਂ ਨੇ। ਹੁਣ ਇਹ ਨਹੀਂ ਪਤਾ ਵੀ ਇਹ ਲੈ ਕੇ ਆਏ, ਕੌਣ ਲੈ ਕੇ ਆਇਆ। ਇਹ ਹੁਣ ਪੁਲਿਸ ਜਾਂਚ ਦਾ ਵਿਸ਼ਾ ਵਾ, ਉਹ ਪੁਲਿਸ ਜਾਂਚ ਕਰੇਗੀ। ਤੇ ਇਹ ਮੈਨੂੰ ਬਾਅਦ 'ਚ ਜਦੋਂ ਹੋਏ ਗੱਲਬਾਤ, ਉਹਨੇ ਕਿਹਾ, ਸਿਵਲ ਵਰਦੀ 'ਚ ਮੁੰਡਾ ਆਪਣੇ ਆਪ ਨੂੰ ਸਬ ਇੰਸਪੈਕਟਰ ਦੱਸਦਾ ਸੀ, ਤੇ ਉਹ ਬਾਹਰੋਂ ਲੈ ਆਇਆ ਧੂ ਕੇ, ਕਹਿੰਦਾ ਵੀ ਇਹਨੂੰ ਬਾਹਰ ਲਿਆ, ਨਹੀਂ ਕੁੱਟਮਾਰ ਕਰਨੀ। ਇਹਨਾਂ ਜਾ ਕੇ ਮੈਨੂੰ ਉੱਥੇ ਬਾਹਰ ਕਾਫੀ ਬੁਰੀ ਤਰ੍ਹਾਂ ਕੁੱਟਮਾਰ ਮੇਰੀ ਕੀਤੀ ਇਹਨਾਂ ਨੇ। ਤੇ ਜਿਹੜਾ ਸਿਵਲ ਦੇ ਵਿੱਚ ਆਪਣੇ ਆਪ ਨੂੰ ਸਬ ਇੰਸਪੈਕਟਰ ਦੱਸਦਾ, ਉਹਨੇ ਕੋਈ ਤੇਜ਼ ਧਾਰ ਚੀਜ਼ ਜਿਹੜੀ ਮੇਰੇ ਮੱਥੇ ਤੇ ਮਾਰੀ ਆ। ਬਸ ਉਹ ਮੇਰੇ ਮੱਥੇ ਤੇ ਵੱਜਣ ਦੀ ਦੇਰ ਹੋਈ ਤੇ ਮੈਂ ਉੱਥੇ ਬੇਹੋਸ਼ ਹੋ ਗਿਆ। ਜਿਹਦੇ ਕੁਝ ਦੇਰ ਬਾਅਦ ਜਦੋਂ ਹਫੜਾ ਦਫੜੀ ਮਚੀ ਆ, ਤੇ ਮੇਰੇ ਕੋਈ ਸਾਥੀ ਨਜ਼ਦੀਕੀ ਸੀ ਜਿਹੜੇ, ਉਹ ਮੈਨੂੰ ਉਹਨਾਂ ਨੇ ਸਿਵਲ ਹਸਪੀਟਲ ਪਹੁੰਚਾਇਆ ਵਾ।
ਪੁਲਿਸ ਕੋਲ ਕੀ ਮੰਗ ਕਰਦੇ?
ਪੁਲਿਸ ਕੋਲ ਮੈਂ ਐਸਐਸਪੀ ਸਾਹਿਬ ਕੋਲ, ਡੀਜੀਪੀ ਸਾਹਿਬ ਕੋਲ ਇਹੋ ਮੰਗ ਕਰਾਂਗਾ ਵੀ ਪੁਲਿਸ ਮਾੜੀ ਨਹੀਂ ਆ, ਪਰ ਪੁਲਿਸ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ, ਇਹ ਪੁਲਿਸ ਦਾ ਅਕਸ ਖਰਾਬ ਕਰਦੀਆਂ ਨੇ। ਇਹੋ ਜਿਹੇ ਬੰਦਿਆਂ ਦੇ ਪੁਲਿਸ ਦੇ ਜਿਹੜੀ ਆ ਖਰਾਬ ਕਰਦੇ ਆ, ਅਕਸ ਖਰਾਬ ਕਰਦੇ ਆ, ਇਹਨਾਂ ਤੇ ਪੂਰੀ ਨਕੇਲ ਪਾਈ ਜਾਵੇ। ਇਹਨਾਂ ਨੂੰ ਇਹੋ ਜਿਹੇ ਜਿਹੜੇ ਬੰਦੇ ਇਨਸਾਨ ਨਾਲ ਕੁੱਟਮਾਰ ਕਰਦੇ ਆ ਡੰਗਰਾਂ ਵਾਂਗ, ਇਹਨਾਂ ਨੂੰ ਮਹਿਕਮੇ 'ਚ ਡਿਸਮਿਸ ਕੀਤਾ ਜਾਵੇ।
ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਵਾਇਰਲ ਹੋ ਰਹੀ ਹੈ, ਉਹਦੇ ਨਾਲ ਇੱਕ ਵੀਡੀਓ ਵੀ ਹੈ ਕਿ ਬਠਿੰਡਾ ਪੁਲਿਸ ਦੇ ਦੋ ਸਬ ਇੰਸਪੈਕਟਰਸ ਵੱਲੋਂ ਬਟਾਲਾ ਵਿਖੇ ਇੱਕ ਪੱਤਰਕਾਰ ਦੀ ਬੁਰੀ ਤਰ੍ਹਾਂ ਮਾਰਪੀਟ ਕੀਤੀ ਗਈ ਹੈ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਇਹ ਮੈਟਰ 1/8/2025 ਦਾ, ਜਦੋਂ ਸਾਡੇ ਇੱਥੇ ਬਟਾਲਾ ਵਿਖੇ ਡੇਰਾ ਰੋਡ ਤੇ ਇੱਕ ਹੋਟਲ ਹੈ ਪ੍ਰਾਈਮ, ਉਸ ਦੇ ਬਾਹਰ ਇੱਕ ਸਾਡੇ ਇੱਥੇ ਪੱਤਰਕਾਰ ਨੇ ਬਲਵਿੰਦਰ ਸਿੰਘ ਭੱਲਾ, ਉਹਨਾਂ ਦੀ ਇਹਨਾਂ ਦੋ ਸਬ ਇੰਸਪੈਕਟਰਸ ਵੱਲੋਂ ਕੋਈ ਮਾਮਲਾ ਉਹਨਾਂ ਦੇ ਨਾਲ, ਕਿਉਂਕਿ ਇੱਕ ਸਿਵਲ 'ਚ ਸੀ ਤੇ ਦੂਸਰੇ ਵਰਦੀ ਸੀ। ਸਿਵਲ ਵਾਲਿਆਂ ਨਾਲ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਬਟਾਲਾ ਦੇ ਨਹੀਂ ਲੱਗਦੇ, ਤੁਸੀਂ ਬਾਹਰ ਦੀ ਪੁਲਿਸ ਦੇ ਕਿਸ ਤਰ੍ਹਾਂ ਕੀ ਹੈਗੇ ਹੋ, ਉੱਥੇ ਮਾਮਲਾ ਉਹਨਾਂ ਜਦੋਂ ਗਰਮਾ ਗਿਆ ਤੇ ਉਹਨਾਂ ਦੋਨਾਂ ਵੱਲੋਂ ਉਹਦੀ ਮਾਰ ਕੁਟਾਈ ਕੀਤੀ ਗਈ। ਇਹਦੇ ਸੰਬੰਧ ਦੇ ਵਿੱਚ ਅਸੀਂ 233 ਨੰਬਰ FIR ਜਦੋਂ ਅਸੀਂ ਨੈਕਸਟ ਡੇ ਉਹਨਾਂ ਦਾ ਬਿਆਨ ਲਿਖ ਕੇ ਨੈਕਸਟ ਡੇ ਹੀ 2 ਤਰੀਕ ਨੂੰ ਹੀ ਦਰਜ ਕਰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਦੋਵੇਂ ਜਿਹੜੇ ਸਬ ਇੰਸਪੈਕਟਰ ਨੇ ਉਹ ਬਠਿੰਡਾ ਦੇ 5th commando ਦੇ ਨੇ, ਜੋ ਕਿ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਦੇ ਵਿੱਚ ਬਟਾਲਾ ਆਏ ਹੋਏ ਨੇ। ਅਸੀਂ ਦੋਵਾਂ ਨੂੰ ਵਿੱਚ ਨੋਮੀਨੇਟ ਕਰ ਦਿੱਤਾ, ਬਲਵਿੰਦਰ ਸਿੰਘ, ਮਨਦੀਪ ਸਿੰਘ ਤੇ ਸੁਰਜੀਤ ਸਿੰਘ। ਤੇ ਇਹਦੀ ਇਤਲਾਹ ਅਸੀਂ ਆਪਣੇ ਚੈਨਲ ਰਾਹੀਂ, ਆਪਣੇ ਦਫ਼ਤਰ ਰਾਹੀਂ 5th commando commander ਸਾਹਿਬ ਨੂੰ ਅਸੀਂ ਭੇਜ ਦਿੱਤੀ ਹੈ ਕਿ ਅੱਗੇ ਜੋ ਉਹਨਾਂ ਦੇ ਖਿਲਾਫ ਪਰਚੇ ਦੀ ਕਾਰਵਾਈ ਤੇ ਅਸੀਂ ਕਰ ਰਹੇ ਹਾਂ, ਬਾਕੀ ਜੋ ਡਿਪਾਰਟਮੈਂਟਲ ਐਕਸ਼ਨ ਵਾਸਤੇ ਅੱਗੇ ਉਹਨਾਂ ਨੂੰ ਲਿਖ ਕੇ ਅਸੀਂ ਭੇਜ ਦਿੱਤਾ ਜੀ।